ਇਸ ਦੋਸ਼ੀ ਤੇ ਬਾਕੀ ਕੋ ਅਕਿਊਜ਼ਡ ਨੇ ਫਰਜ਼ੀ ਆਰਮਸ ਲਾਇਸੈਂਸਸ ਤੇ ਵੈਪਨ ਖਰੀਦੇ ਹੋਏ ਨੇ। ਫਰਜ਼ੀ ਆਧਾਰ ਕਾਰਡ ਬਣਾਏ ਗਏ ਅਤੇ ਫਿਰ ਇਹਨਾਂ ਨੂੰ ਇਹ ਆਰਮਸ ਲਾਇਸੈਂਸ ਜਾਰੀ ਕੀਤੇ ਗਏ। ਇਹਨਾਂ ਆਰਮਸ ਲਾਇਸੈਂਸਸ ਦੇ ਬੇਸਿਸ ਤੇ ਇਹਨਾਂ ਨੇ ਗਨ ਹਾਊਸਸ ਤੋਂ ਅਸਲੇ ਖਰੀਦੇ। ਇਹਦਾ ਲੈਪਟਾਪ ਵੀ ਬਰਾਮਦ ਹੋ ਚੁੱਕਾ ਗਿਆ ਹੈ ਅਤੇ ਜਿਹੜੇ ਐਡੀਟਿੰਗ ਸੌਫਟਵੇਅਰ ਹੈਗੇ ਨੇ, ਬਾਕੀ ਸਾਰੇ ਆਰਮਸ ਲਾਇਸੈਂਸਸ, ਆਧਾਰ ਕਾਰਡ, ਹੋਰ ਆਇਡੈਂਟੀਟੀ ਪ੍ਰੂਫ ਜਿਹੜੇ ਐਡਿਟ ਕੀਤੇ ਨੇ, ਉਹ ਵੀ ਸਭ ਰਿਕਵਰ ਹੋ ਚੁੱਕੇ। ਅੰਮ੍ਰਿਤਸਰ ਦਾ ਜਿਹੜਾ ਆਧਾਰ ਕਾਰਡ ਹੁੰਦਾ ਸੀ, ਉਸ ਦਾ ਸੇਮ ਆਧਾਰ ਕਾਰਡ ਨੰਬਰ ਰੱਖਿਆ ਜਾਂਦਾ ਸੀ। ਸਿਰਫ ਤੇ ਸਿਰਫ ਆਨਲਾਈਨ ਸੌਫਟਵੇਅਰ, ਜਿਹੜੇ ਐਡੀਟਿੰਗ ਸੌਫਟਵੇਅਰ ਹੁੰਦੇ ਨੇ, ਉਹ ਤੇ ਸਿਰਫ ਰੈਜ਼ੀਡੈਂਟਸ ਜਿਹੜਾ ਹੈਗਾ ਐਡਰੈਸ ਹੈਗਾ, ਸਿਰਫ ਉਹ ਚੇਂਜ ਕਰ ਦਿੱਤਾ ਜਾਂਦਾ ਸੀ।
ਅੰਮ੍ਰਿਤਸਰ ਪੁਲਿਸ ਨੂੰ ਅੱਜ ਵੱਡੀ ਕਾਮਯਾਬੀ ਮਿਲੀ ਹੈ ਕਿ ਜਦੋਂ ਉਹਨਾਂ ਵੱਲੋਂ ਇੱਕ ਐਸੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਆਰਮਜ਼ ਲਾਇਸੈਂਸ ਦੀ। ਆਰਮਜ਼ ਲਾਇਸੈਂਸ ਨਕਲੀ ਵੀ ਬਣਦੇ ਨੇ। ਜੀ ਹਾਂ, ਤੁਹਾਨੂੰ ਇਹ ਗੱਲ ਹੈਰਾਨ ਕਰ ਦੇਣ ਵਾਲੀ ਹੋਣਗੀ, ਲੇਕਿਨ ਇਹ ਸੱਚ ਹੈ ਕਿ ਹੁਣ ਜਿਹੜੇ ਅਸਲੇ ਦੇ ਲਾਇਸੈਂਸ ਨੇ ਉਹ ਨਕਲੀ ਤਿਆਰ ਹੋ ਰਹੇ ਨੇ, ਤਾਂ ਉਹਨਾਂ ਜਿਹੜੇ ਲਾਇਸੈਂਸ ਨੇ ਉਹਦੇ ਤੇ ਹਥਿਆਰ ਵੀ ਖਰੀਦੇ ਗਏ ਨੇ। ਤਾਂ ਇਹਦੇ ਵਿੱਚ ਅੰਮ੍ਰਿਤਸਰ ਪੁਲਿਸ ਨੇ ਇੱਕ ਵੱਡਾ ਖੁਲਾਸਾ ਕੀਤਾ ਜਿਹਦੇ ਵਿੱਚ ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਕੀ ਸਾਰਾ ਮਾਮਲਾ ਹੈ, ਸਾਡੇ ਨਾਲ ਦਰਪਣ ਕੌਰ ਆਹਲੂਵਾਲੀਆ ਜੀ ਮੌਜੂਦ ਨੇ। ਮੈਡਮ, ਇੱਕ ਤਰ੍ਹਾਂ ਦਾ ਬਿਲਕੁਲ ਵੱਖਰਾ ਹੈ, ਤੱਕ ਡਰਾਈਵਿੰਗ ਲਾਇਸੈਂਸ ਤੱਕ ਸੁਣਿਆ ਸੀ, ਆਧਾਰ ਕਾਰਡ ਤੱਕ ਸੁਣਿਆ ਸੀ, ਇੱਕ ਬਹੁਤ ਵੱਡਾ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਕੀ ਹੈ ਡਿਟੇਲ?
ਥਾਣਾ ਗੇਟ ਹਕੀਮਾ ਦੀ ਪੁਲਿਸ ਪਾਰਟੀ ਨੇ ਇੱਕ ਪੁਰਾਣੇ ਤਿੰਨ ਸੌ ਸੱਤ ਦੇ ਪਰਚੇ ਵਿੱਚ ਇੱਕ ਦੋਸ਼ੀ ਨੂੰ ਅਰੈਸਟ ਕੀਤਾ, ਅ, ਜਿਹਦਾ ਨਾਂ ਹੈ ਬੱਲੂ, ਰੈਜ਼ੀਡੈਂਟ ਆਫ ਅਨਗੜ੍ਹ। ਇਹਦੀ ਹੀ ਇੰਟਰੋਗੇਸ਼ਨ ਦੇ ਦੌਰਾਨ ਸਾਡੀ ਇਹ ਗੱਲ ਸਾਹਮਣੇ ਆਈ ਕਿ ਇਸ ਦੋਸ਼ੀ ਤੇ ਬਾਕੀ ਕੋ ਅਕਿਊਜ਼ਡ ਨੇ ਫਰਜ਼ੀ ਆਰਮਸ ਲਾਇਸੈਂਸਸ ਤੇ ਵੈਪਨ ਖਰੀਦੇ ਹੋਏ ਨੇ। ਇਸੀ ਦੀ ਲੜੀ ਵਿੱਚ ਚੱਲਦੇ ਹੋਏ ਅਸੀਂ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ under relevant sections of cheating and forgery ਤੇ ਇਸੀ ਦੇ ਤਹਿਤ ਤਫਤੀਸ਼ ਦੇ ਦੌਰਾਨ ਅਸੀਂ ਛੇ ਇਹੋ ਜਿਹੇ ਲਾਇਸੈਂਸੀ ਫੜੇ ਨੇ ਜਿਨ੍ਹਾਂ ਨੇ ਆਪਣੇ ਫਰਜ਼ੀ ਆਧਾਰ ਕਾਰਡ ਅਪ- ਜਿਹੜੇ ਕਿ ਓਰੀਜਨਲੀ ਹੈਗੇ ਨੇ ਰੈਜ਼ੀਡੈਂਟਸ ਆਫ ਅੰਮ੍ਰਿਤਸਰ ਕਮਿਸ਼ਨਰੇਟ, ਪਰ ਸਿੰਸ ਉਹਨਾਂ ਤੇ ਕਈ ਪਰਚੇ ਦਰਜ ਹੈਗੇ ਨੇ, ਉਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਹੈਗੀ ਹੈ, ਜਿਹਦੇ ਕਾਰਨ ਉਹਨਾਂ ਨੂੰ ਕਾਫੀ ਅੜਿੱਕੇ ਆਉਂਦੇ ਨੇ ਆਪਣੇ ਆਰਮਸ ਲਾਇਸੈਂਸ ਬਣਾਉਣ ਲਈ, ਇਸ ਲਈ ਉਹਨਾਂ ਨੇ ਇਸ ਤਰਨ ਤਾਰਨ ਦੇ ਰੈਕੇਟ ਨੂੰ ਅਪਰੋਚ ਕੀਤਾ, ਫਰਜ਼ੀ ਆਧਾਰ ਕਾਰਡ ਬਣਾਏ ਗਏ ਅਤੇ ਫਿਰ ਇਹਨਾਂ ਨੂੰ ਇਹ ਆਰਮਸ ਲਾਇਸੈਂਸ ਜਾਰੀ ਕੀਤੇ ਗਏ। ਇਹਨਾਂ ਆਰਮਸ ਲਾਇਸੈਂਸਸ ਦੇ ਬੇਸਿਸ ਤੇ ਇਹਨਾਂ ਨੇ ਗਨ ਹਾਊਸਸ ਤੋਂ ਅਸਲੇ ਖਰੀਦੇ।
ਮੈਮ, ਕਿਵੇਂ ਤਿਆਰ ਹੋ ਗਏ ਸਾਰਾ? ਕਿਉਂਕਿ ਇਹਦਾ ਬਹੁਤ ਲੰਬਾ ਪ੍ਰੋਸੈਸ ਹੁੰਦਾ ਹੈ ਜਿਸ ਦੇ ਵਿੱਚ ਕੀ ਉਹਦੀ ਇਨਕੁਆਰੀ ਵੀ ਹੋਣੀ ਹੁੰਦੀ ਹੈ, ਉਸ ਤੋਂ ਬਾਅਦ ਆਧਾਰ ਕਾਰਡ ਵੀ ਲੱਗਦੇ ਨੇ, ਉਹ ਕਿਵੇਂ ਹੋਇਆ ਸਾਰਾ?
ਦੇਖੋ, ਜੇ ਅਸੀਂ ਪੂਰੇ ਲੰਬੇ ਪ੍ਰੋਸੈਸ ਦੀ ਗੱਲ ਕਰੀਏ ਜਿਹਦੇ ਅੰਦਰ ਪੁਲਿਸ ਵੈਰੀਫਿਕੇਸ਼ਨ ਵੀ ਜਿਵੇਂ ਕਿ ਇੱਕ ਸਟੈਪ ਹੁੰਦਾ ਹੈਗਾ, ਅ, ਸਾਰੀ ਆਇਡੈਂਟੀਟੀ ਤਸਦੀਕ ਹੁੰਦੀ ਹੈਗੀ ਹੈ, ਇਹ ਸਾਰਾ ਬਾਈਪਾਸ ਹੋ ਜਾਂਦਾ ਸੀਗਾ। ਇਹਦੇ ਵਿੱਚ ਜਿਹੜੇ ਸਾਡੀ ਮੁੱਖ ਅ, ਦੋਸ਼ੀ ਹੈਗੇ ਨੇ, ਇੱਕ ਜਿਹੜਾ ਡੀਸੀ ਆਫਿਸ, ਜਿਹੜਾ ਡਿਸਟ੍ਰਿਕਟ ਮੈਨੇਜਰ ਜਿਹਨੂੰ ਅਸੀਂ ਕਹਿੰਦੇ ਹੈਗੇ ਆ ਸਾਰੇ ਸੇਵਾ ਕੇਂਦਰਾਂ ਦਾ, ਉਹ ਹੈਗਾ ਸੂਰਜ ਭੰਡਾਰੀ, ਜਿਹੜਾ ਕਿ ਇਸ ਵੇਲੇ ਅਬਸਕੌਂਡਿੰਗ ਹੈ। ਇਹਦੇ ਨਾਲ ਹੀ ਉੱਥੇ ਹੀ ਸੇਵਾ ਕੇਂਦਰ ਵਿੱਚ ਕੰਮ ਕਰਨ ਵਾਲੇ ਹੋਰ ਮੁਲਾਜ਼ਮ ਹੈਗੇ ਨੇ, ਜਿਵੇਂ ਕਿ ਹਰਪਾਲ, ਜਿਹੜਾ ਕਿ ਦੋਸ਼ੀ ਇਸ ਵੇਲੇ ਪੁਲਿਸ ਕਸਟਡੀ ਵਿੱਚ ਹੈ।
ਉਹ ਅੱਗੇ ਇਸ ਤੋਂ ਪਰਫਾਰਮਾ ਲੈ ਕੇ ਸਾਰੀ ਐਡੀਟਿੰਗ ਵਗੈਰਾ ਕਰਵਾਉਂਦਾ ਸੀਗਾ। ਇੱਕ ਪ੍ਰਾਈਵੇਟ ਫੋਟੋਸਟੈਟ ਸਾਈਬਰ ਕੈਫੇ ਦੀ ਦੁਕਾਨ ਹੈਗੀ ਹੈ ਅ, ਸੇਵਾ ਕੇਂਦਰ ਦੇ ਨੇੜੇ ਹੀ, ਜਿਹਦੇ ਵਿੱਚ ਬਲਜੀਤ ਨਾਮ ਦੇ ਅਕਿਊਜ਼ਡ ਸਾਰੀ ਐਡੀਟਿੰਗ ਕਰਦਾ ਸੀ ਆਪਣੇ ਲੈਪਟਾਪ ਤੇ। ਇਹਦਾ ਲੈਪਟਾਪ ਵੀ ਬਰਾਮਦ ਹੋ ਚੁੱਕਾ ਗਿਆ ਹੈ ਅਤੇ ਜਿਹੜੇ ਐਡੀਟਿੰਗ ਸੌਫਟਵੇਅਰ ਹੈਗੇ ਨੇ, ਬਾਕੀ ਸਾਰੇ ਆਰਮਸ ਲਾਇਸੈਂਸਸ, ਆਧਾਰ ਕਾਰਡ, ਹੋਰ ਆਇਡੈਂਟੀਟੀ ਪ੍ਰੂਫ ਜਿਹੜੇ ਐਡਿਟ ਕੀਤੇ ਨੇ, ਉਹ ਵੀ ਸਭ ਰਿਕਵਰ ਹੋ ਚੁੱਕੇ ਨੇ।
ਤੇ ਮੈਮ, ਫਿਰ ਆਧਾਰ ਕਾਰਡ ਕਿਵੇਂ ਬਣਦਾ ਸੀ? ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਰਹਿ- ਅ, ਰਹਿਣ ਵਾਲੇ ਅੰਮ੍ਰਿਤਸਰ ਦੇ ਨੇ, ਤਾਂ ਉੱਥੇ ਫਿਰ ਤਰਨ ਤਾਰਨ ਕਿਵੇਂ ਆਧਾਰ ਕਾਰਡ ਤਿਆਰ ਹੁੰਦਾ?
ਅੰਮ੍ਰਿਤਸਰ ਦਾ ਜਿਹੜਾ ਆਧਾਰ ਕਾਰਡ ਹੁੰਦਾ ਸੀ, ਉਸ ਦਾ ਸੇਮ ਆਧਾਰ ਕਾਰਡ ਨੰਬਰ ਰੱਖਿਆ ਜਾਂਦਾ ਸੀ। ਸਿਰਫ ਤੇ ਸਿਰਫ ਆਨਲਾਈਨ ਸੌਫਟਵੇਅਰ, ਜਿਹੜੇ ਐਡੀਟਿੰਗ ਸੌਫਟਵੇਅਰ ਹੁੰਦੇ ਨੇ, ਉਹ ਤੇ ਸਿਰਫ ਰੈਜ਼ੀਡੈਂਟਸ ਜਿਹੜਾ ਹੈਗਾ ਐਡਰੈਸ ਹੈਗਾ, ਸਿਰਫ ਉਹ ਚੇਂਜ ਕਰ ਦਿੱਤਾ ਜਾਂਦਾ ਸੀ।
ਤੇ ਉਹ ਆਧਾਰ ਕਾਰਡ ਫਿਰ ਜੈਨੂਇਨ ਹੁੰਦਾ ਸੀ ਇੱਕ ਤਰ੍ਹਾਂ ਦਾ?
ਜੀ ਨਹੀਂ, ਇਹ ਫੋਰਜਡ ਹੋ ਗਿਆ ਆਧਾਰ ਕਾਰਡ।
ਹੂੰ ਮਤਲਬ ਡਰਾਈਵਿੰਗ ਆਧਾਰ ਕਾਰਡ ਦਾ ਨੰਬਰ ਸੇਮ ਰਹੇਗਾ, ਬਾਕੀ ਥੱਲੇ ਚੇਂਜ ਹੋ ਜਾਂਦਾ।
ਬਿਲਕੁਲ, ਯੈਸ।
ਤੇ ਉਸ ਤੋਂ ਬਾਅਦ ਫਿਰ ਨੈਕਸਟ ਪ੍ਰੋਸੈਸ ਕਿਵੇਂ ਹੁੰਦਾ ਸੀ ਅਪਲਾਈ ਕਰਨ ਦਾ?
ਉਸ ਤੋਂ ਬਾਅਦ ਇਦਾਂ ਹੁੰਦਾ ਸੀ ਕਿ ਜਿਹੜਾ ਇਹਨਾਂ ਦਾ ਕਿੰਗ ਪਿਨ ਹੈਗਾ ਸੂਰਜ ਭੰਡਾਰੀ, ਇਹਨਾਂ ਨੂੰ ਅੱਗੇ ਪਰਫਾਰਮਾ ਦਿੰਦਾ ਸੀ। ਜੇ ਇੱਕ ਆਰਮਸ ਲਾਇਸੈਂਸ ਦੀ ਗੱਲ ਕਰੀਏ, ਇਹਦੇ ਵਿੱਚ ਸੀਰੀਅਲ ਨੰਬਰ ਹੁੰਦੇ ਨੇ, ਉਹ ਉਹਨਾਂ ਨੂੰ ਦੇ ਦਿੰਦਾ ਸੀ ਪਰਫਾਰਮਾ ਬਣਾ ਕੇ। ਉਹ ਬਾਕੀ ਸਾਰੀ ਐਡੀਟਿੰਗ ਕਰ ਲੈਂਦੇ ਸੀ, ਅੰਦਰ ਨਾਮ ਭਰ ਲਿਆ ਲੜੀਵਾਰ ਉਹਦਾ, ਜਿਹੜੀ ਵੀ ਬਾਕੀ ਡਿਟੇਲਸ ਨੇ ਉਹ ਭਰ ਕੇ ਉਹਨਾਂ ਨੂੰ ਸੇਮ ਚੈਨਲ ਤੋਂ ਉਹਦੇ ਕੋਲ ਵਾਪਸ ਆ ਜਾਂਦਾ ਸੀ। ਉਸ ਤੋਂ ਬਾਅਦ ਜਿਹੜੀ ਮੋਹਰਾਂ ਹੈਗੀਆਂ ਨੇ, ਇੱਕ ਜਿਹੜਾ ਸਿਲਵਰ ਕਲਰ ਦਾ ਸਟਿੱਕਰ ਹੁੰਦਾ ਜਿਹਨੂੰ ਅਸੀਂ ਹੋਲੋਗ੍ਰਾਮ ਸਟਿੱਕਰ ਬੋਲਦੇ ਹੈਗੇ ਆ, ਇੱਕ ਡਿਜੀਟਲ ਸਿਗਨੇਚਰ ਹੁੰਦੇ ਨੇ ਏ ਡੀ ਸੀ ਦੇ ਵੱਲੋਂ, ਉਹ ਵੀ ਸਾਰਾ ਇਹਨੇ ਕੱਟ ਕਾਪੀ ਪੇਸਟ ਕਰਕੇ ਇਹਨਾਂ ਨੂੰ ਫਰਜ਼ੀ ਲਾਇਸੈਂਸ ਜਾਰੀ ਕਰ ਦਿੰਦਾ ਸੀ।
ਬਟ ਏਡੀਸੀ ਦੇ ਸਟਿੱਕਰ ਤੱਕ, ਸਾਈਨ ਤੱਕ ਨਕਲੀ ਸੀ।
ਜੀ, ਡਿਜੀਟਲ ਸਿਗਨੇਚਰ ਹੁੰਦੇ ਨੇ ਹਰੇਕ ਆਰਮਸ ਲਾਇਸੈਂਸ ਦੇ, ਉਹ ਵੀ ਸਾਰਾ ਇਹਨੇ ਕਾਪੀ ਪੇਸਟ ਕੀਤਾ ਹੋਇਆ ਸੀ।
ਜੀ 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 ਮੈਮ, ਕਿੰਨਾ ਕੁ ਟਫ ਹੈ? ਕਿਉਂਕਿ ਇਹਦੇ ਨਾਲ ਬਹੁਤ ਇੱਕ ਦੇਸ਼ ਦੀ ਸੁਰੱਖਿਆ ਨਾਲ ਵੀ ਖਿਲਵਾੜ ਹੈ ਇੱਕ ਤਰ੍ਹਾਂ ਦਾ, ਕਿਉਂਕਿ ਅਗਰ ਆਰਮਸ ਲਾਇਸੈਂਸ ਬਣ ਜਾਣ ਤਾਂ ਕੋਈ ਵੀ ਬੰਦਾ ਵਾਰਦਾਤ ਕਰ ਸਕਦਾ।
ਜੀ ਬਿਲਕੁਲ, ਜਿਵੇਂ ਤੁਸੀਂ ਬਿਲਕੁਲ ਠੀਕ ਕਿਹਾ ਕਿ ਇਹ ਇੱਕ ਕਾਈਂਡ ਆਫ ਨੈਸ਼ਨਲ ਸਿਕਿਉਰਿਟੀ the he issue ਹੈ ਕਿ ਇਹੋ ਜਿਹਾ ਜਿਹੜਾ ਰੈਕੇਟ ਚੱਲ ਰਿਹਾ ਹੋਏ, ਜਿਹੜੇ ਮਾੜੇ ਅਨਸਰਾਂ ਦੇ ਹੱਥ ਇਹੋ ਜਿਹੇ ਵੈਪਨ ਆ ਜਾਣ ਤੇ ਉਹ ਕਾਫੀ ਵਾਰਦਾਤਾਂ ਨੂੰ ਅੰਜਾਮ ਦੇ ਸਕਦੇ ਨੇ। ਇਸੀ ਦੇ ਚੱਲਦੇ ਹੋਏ ਅਸੀਂ ਇਹਦੀ ਹੋਰ ਡੂੰਘਾਈ ਵਿੱਚ ਤਫਤੀਸ਼ ਕਰ ਰਹੇ ਹਾਂ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਅਸੀਂ ਛੇ ਆਰਮਸ ਲਾਇਸੈਂਸੀਜ਼ ਕਾਬੂ ਕਰ ਲਏ ਨੇ। ਹੋਰ ਵੀ ਸਾਡੇ ਕੋਲ ਜਿੰਨੀ ਇਨਪੁਟ ਹੈਗੀ ਅੰਮ੍ਰਿਤਸਰ ਕਮਿਸ਼ਨਰੇਟ ਨੂੰ ਲੈ ਕੇ, ਉਹ ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਨਾਲ ਹੀ ਜਿਹੜੇ ਇਸ ਪੂਰੇ ਰੈਕੇਟ ਵਿੱਚ ਹੋਰ ਸਟੇਕ ਹੋਲਡਰਸ ਹੋ ਸਕਦੇ ਨੇ, ਜਿਵੇਂ ਕਿ ਡੀਸੀ ਆਫਿਸ ਦੀ ਅਸਲਾ ਬ੍ਰਾਂਚ ਹੋ ਗਈ ਜਾਂ ਜਿਹੜੇ ਗਨ ਹਾਊਸਸ ਹੋ ਗਏ, ਜਿਨ੍ਹਾਂ ਨੇ ਵੈਰੀਫਿਕੇਸ਼ਨ ਨਾ ਕਰਦੇ ਹੋਏ ਜਾਂ ਵੈਰੀਫਿਕੇਸ਼ਨ ਕਰਕੇ ਫਿਰ ਵੀ ਉਸ ਨੌਲੇਜ ਦੇ ਨਾਲ ਕਿ ਇਹ ਆਫੀਸ਼ੀਅਲ ਰਿਕਾਰਡ ਵਿੱਚ ਨਹੀਂ ਬੋਲਦਾ ਤੇ ਜਾਰੀ ਕੀਤੇ ਨੇ, ਅਸੀਂ ਸਾਰਿਆਂ ਤੇ ਆਪਣੇ ਰਡਾਰ ਦੇ ਥੱਲੇ ਰੱਖਿਆ ਹੋਇਆ।
ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਸਾਰਾ ਸਿਸਟਮ ਜਿਹੜਾ ਹੈਗਾ?
ਇਹ ਪਿਛਲੇ ਕਾਫੀ ਸਾਲਾਂ ਤੋਂ ਚੱਲ ਰਿਹਾ ਹੈਗਾ। ਪਹਿਲਾਂ ਵੀ ਇਹਦੇ ਵਿੱਚ ਦੋ ਆਲਰੇਡੀ ਐਫ ਆਈ ਆਰਸ ਹੋ ਚੁੱਕੀਆਂ ਨੇ ਤਰਨਤਾਰਨ ਵਿਖੇ, ਤੇ ਜਿਹੜੇ ਇਹ ਵਾਲਾ ਹੈ, ਇਹ ਪਿਛਲੇ ਡੇਢ ਦੋ ਸਾਲਾਂ ਤੋਂ ਇਹੀ ਰੈਕੇਟ ਚਲਾ ਰਹੇ ਸੀ।
ਕਿੰਨੇ ਪੈਸੇ ਲੈ ਰਹੇ ਸੀ ਇਹ ਡਰਾਈਵ ਇਹਦੇ ਲਾਇਸੈਂਸ ਬਣਾਉਣ ਦੇ?
ਹਰੇਕ ਲਾਇਸੈਂਸ ਲਈ ਇਹ ਤਕਰੀਬਨ ਡੇਢ ਤੋਂ ਦੋ ਲੱਖ ਲੈ ਰਹੇ ਸੀ, ਜਿਹਦੇ ਵਿੱਚ ਇਹ ਕਿੰਗਪਿਨ ਭੰਡਾਰੀ ਲੈ ਰਿਹਾ ਸੀਗਾ ਮੋਟੀ ਰਕਮ ਤੇ ਬਾਕੀ ਦੀ ਇਹ ਵੰਡ ਰਿਹਾ ਸੀ ਕਿ ਜਿਵੇਂ ਕਿ ਜਿਹੜੀ ਫੋਟੋਸਟੈਟ ਵਾਲਾ ਹੈ, ਜਿਹੜਾ ਇਹਨਾਂ ਦਾ ਐਡੀਟਰ ਹੈ, ਉਹਨੂੰ ਪੰਜ ਹਜ਼ਾਰ ਤੋਂ ਦਸ ਹਜ਼ਾਰ ਮਿਲਦੇ ਸੀ। ਜਿਹੜਾ ਇੱਥੇ ਸੇਵਾ ਕੇਂਦਰ ਦਾ EMPLOYEE ਹੈ ਹਰਪਾਲ, ਉਹਨੂੰ ਵੀ ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ ਮਿਲਦੇ ਸੀ।
ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਬਹੁਤ ਸਾਰੇ ਲੋਕ ਇਨਵੋਲਵਮੈਂਟ ਹੈ, ਇਹੋ ਜੀ ਇਸੇ ਤਰ੍ਹਾਂ ਦੇ ਰੈਕੇਟ ਨੂੰ ਬਸਟ ਕਰਨਾ ਕਾਫੀ ਔਖਾ ਹੁੰਦਾ ਹੈ, ਤੇ ਕਿਵੇਂ ਇਹ ਸਾਰਾ ਕੀਤਾ ਗਿਆ ਔਰ ਕਿੱਡੀ ਕੁ ਵੱਡੀ ਕਾਮਯਾਬੀ ਇਹਨੂੰ ਸਮਝਦੇ?
ਜੀ, ਇਹ ਬੜਾ ਪੇਨਸਟੇਕਿੰਗਲੀ ਅਸੀਂ ਕੀਤਾ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਕਿ ਜਿਹੜੇ ਤਿੰਨ ਸੌ ਸੱਤ ਵਾਲੇ ਦੋਸ਼ੀ ਸੀਗੇ, ਉਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਗੱਲ ਸਾਹਮਣੇ ਆਈ। ਨਾਲੇ ਆਪਣੇ ਸੀਕ੍ਰੀਟ ਸੋਰਸਸ ਤੋਂ ਕਨਫਰਮ ਕਰਕੇ ਜਦ ਅਸੀਂ ਰਿਅਲਾਈਜ਼ ਕੀਤਾ ਕਿ ਵਾਕਈ ਇਸ ਸਕੈਮ ਦਾ ਕਾਫੀ ਵੱਡਾ ਮੈਗਨੀਟਿਊਡ ਹੈ, ਫਿਰ ਅਸੀਂ ਐਫ ਆਈ ਆਰ ਦਰਜ ਕਰਕੇ ਇਹ ਸਾਰੇ ਇਨਵੈਸਟੀਗੇਸ਼ਨ ਨੂੰ ਅੰਜਾਮ ਦਿੱਤਾ ਹੈ।
ਪਰ ਫਿਲਹਾਲ ਛੇ ਲੋਕ ਸਾਹਮਣੇ ਆਏ ਨੇ, ਹੋਰ ਵੀ ਲੋਕਾਂ ਦੇ ਹੋ ਸਕਦੇ ਨੇ?
ਬਿਲਕੁਲ ਹੋ ਸਕਦੇ ਨੇ, ਪਰ ਸਾਡਾ ਮੇਨ ਫੋਕਸ ਇਹ ਤਾਂ ਹੈ ਹੀ ਹੈ, ਪਰ ਇਹ ਸੈਕੰਡਰੀ ਫੋਕਸ ਹੈ। ਮੇਨ ਫੋਕਸ ਹੈ ਕਿ ਜਿਹੜਾ ਇਹ ਮੇਨ ਰੈਕੇਟ ਨੂੰ ਚਲਾ ਰਹੇ ਨੇ, ਉਹਨਾਂ ਨੂੰ ਕਾਬੂ ਕਰਕੇ ਤੇ ਬਾਕੀ ਵੀ ਜਿਹੜੇ ਹੋਰ ਵੀ, ਜਿਵੇਂ ਮੈਂ ਦੱਸਿਆ ਹੈਗਾ, ਕੋਈ ਹੋਰ ਬ੍ਰਾਂਚਾਂ ਦੇ EMPLOYEES ਹੋਣ ਜਾਂ ਫਿਰ ਜਿਹੜੇ ਪ੍ਰਾਈਵੇਟ ਗਨ ਹਾਊਸਸ ਨੇ, ਉਹਨਾਂ ਵਿੱਚ ਐਕਚੁਅਲੀ ਕੌਣ ਇਹ ਪੂਰਾ ਪੰਪ ਕਰ ਰਿਹਾ ਹੈਗਾ ਸਿਸਟਮ, ਉਹ ਸਾਡਾ ਫੋਕਸ ਹੈ।
ਥੱਲੇ ਇਨਵੈਸਟੀਗੇਸ਼ਨ ਇਹਦੀ ਚੱਲਦੀ ਰਹੀ, ਕਿਉਂਕਿ ਇਹਦੇ ਵਿੱਚ ਸਰਕਾਰੀ ਤੰਤਰ ਦਾ ਵੀ ਇਸਤੇਮਾਲ ਹੋਣ ਦੀ ਗੱਲ ਅ, ਅਣਗੌਲਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਰਕਾਰੀ ਤੰਤਰ ਦੇ ਲੋਕ ਹੀ ਇਸ ਤਰ੍ਹਾਂ ਦੇ ਰਸਤੇ ਖੋਲ੍ਹਦੇ ਨੇ।
ਜੀ ਬਿਲਕੁਲ।
ਤੇ ਇਹਦੇ ਵਿੱਚ ਹੋਰ ਲੋਕ ਇਨਵੋਲਵ ਨੇ ਹਾਲੇ ਫਿਲਹਾਲ?
ਜੀ ਬਿਲਕੁਲ, ਜਿਵੇਂ ਮੈਂ ਕਿਹਾ ਕਿ ਇਹ ਸਾਰੇ ਐਂਗਲ, ਸਾਰੇ ਸਟੇਕ ਹੋਲਡਰਸ ਤੇ ਅਸੀਂ ਆਪਣਾ ਰਡਾਰ ਕਾਇਮ ਕੀਤਾ ਹੋਇਆ।
ਪਰ ਪੁਲਿਸ ਨੇ ਹਾਲੇ ਤੱਕ ਛੇ ਫੜੇ ਨੇ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ, ਤਾਂ ਹੋਰ ਵੀ ਬਹੁਤ ਸਾਰੇ ਹੋਣਗੇ ਇਹਦੇ ਵਿੱਚ ਜਿਨ੍ਹਾਂ ਨੇ ਕਿ ਇਸ ਤਰ੍ਹਾਂ ਦੇ ਫੇਕ ਲਾਇਸੈਂਸ ਬਣਾਏ ਹੋਣਗੇ।
ਜਿਹੜਾ ਇਹ ਵਾਲਾ ਰੈਕੇਟ ਹੈ, ਜਨਰਲੀ ਕੇਟਰ ਕਰ ਰਿਹਾ ਸੀਗਾ ਤਿੰਨ ਜ਼ਿਲ੍ਹਿਆਂ ਨੂੰ, ਅੰਮ੍ਰਿਤਸਰ ਦਿਹਾਤੀ, ਅੰਮ੍ਰਿਤਸਰ ਕਮਿਸ਼ਨਰੇਟ ਤੇ ਤਰਨਤਾਰਨ ਵਿਖੇ। ਅੰਮ੍ਰਿਤਸਰ ਕਮਿਸ਼ਨਰੇਟ ਵਿੱਚ ਇਹਨਾਂ ਦੀ ਇਹ ਮੋਡਸ ਆਪਰੈਂਡੀ ਚੱਲ ਰਹੀ ਸੀ ਕਿ ਜਿਨ੍ਹਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਆ, ਉਹਨਾਂ ਦਾ ਪਤਾ ਬਦਲ ਕੇ ਕਰਦੀ ਆ। ਸੋ ਫਿਲਹਾਲ ਜਿਹੜੇ ਆਰਮਸ ਲਾਇਸੈਂਸੀਜ਼ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਫੜ ਰਹੇ ਹੈਗੇ ਆ, ਫਿਲਹਾਲ ਅਸੀਂ ਆਪਣੀ ਜੁਰਿਸਡਿਕਸ਼ਨ ਤੱਕ ਹੀ ਸੀਮਿਤ ਹੈਗੇ ਆ। ਬਾਕੀ ਜਿਹੜਾ ਰੈਕੇਟ ਹੈਗਾ, ਉਹ ਅਸੀਂ ਤਰਨਤਾਰਨ ਵਿਖੇ ਫੜਿਆ।
ਤੇ ਇਸ ਦੇ ਵਿੱਚ ਜਿਹੜਾ ਅ, ਜਿਸ ਤਰ੍ਹਾਂ ਕੋਈ ਲਾਇਸੈਂਸ ਦਿਖਾਉਂਦਾ ਸੀ ਤਾਂ ਤੁਹਾਨੂੰ ਲੱਗਦਾ ਨਹੀਂ ਸੀ ਕਿ ਇਹ ਨਕਲੀ ਹੈ, ਕਿਉਂਕਿ ਇਸ ਤਰੀਕੇ ਨਾਲ ਉਹਨੂੰ ਬਣਾਇਆ, ਤਿਆਰ ਕੀਤਾ ਗਿਆ?
ਜੀ, ਪੁਲਿਸ ਦੇ ਕੋਲ ਲਾਇਸੈਂਸ ਨਹੀਂ ਆਉਂਦਾ, ਇਹ ਗਨ ਹਾਊਸ ਨੂੰ ਦਿਖਾਇਆ ਜਾਂਦਾ ਹੈ ਲਾਇਸੈਂਸ।
ਗਨ ਹਾਊਸ ਮਤਲਬ ਉਹਨੂੰ ਪਤਾ ਨਹੀਂ ਸੀ ਲੱਗਦਾ ਕਿ ਨਕਲੀ ਹੈ ਕੁਝ ਇਸ ਤਰ੍ਹਾਂ ਦਾ?
ਜੀ, ਗ- ਉੱਥੇ ਇੱਕ ਸੀਰੀਅਲ ਨੰਬਰ ਹੁੰਦਾ ਹੈਗਾ, ਉਹ ਆਨਲਾਈਨ ਵੈਰੀਫਾਈ ਕਰ ਸਕਦੇ ਨੇ। ਡੀਸੀ ਆਫਿਸ ਦੇ ਰਿਕਾਰਡ ਵਿੱਚ ਜੇ ਬੋਲਦਾ ਹੈ, ਉਹ ਜੈਨੂਇਨ ਹੈ, ਪਰ ਜੇ ਉਹ ਨਹੀਂ ਬੋਲਦਾ, ਫਿਰ ਵੀ ਉਹ ਉਸ ਤੇ ਅਸਲਾ ਇਸ਼ੂ ਕਰ ਦਿੰਦੇ ਨੇ, ਅਸਲਾ ਵੇਚ ਦਿੰਦੇ ਨੇ ਉਸ ਤੇ, ਫਿਰ ਕਿਤੇ ਨਾ ਕਿਤੇ ਉਹਨਾਂ ਦੀ ਕ੍ਰਿਮੀਨੈਲਿਟੀ ਦਾ ਐਲੀਮੈਂਟ ਆ ਜਾਂਦਾ ਹੈ।
ਤੇ ਇਹ ਲੋਕ ਜਿਹੜੇ ਨੇ ਸਿਰਫ ਟੌਰ ਟੱਪੇ ਵਾਸਤੇ ਅਸਲਾ ਰੱਖਦੇ ਸੀ?
ਜੀ, ਇਹ ਸਾਰਿਆਂ ਦੀ ਕ੍ਰਿਮੀਨਲ ਹਿਸਟਰੀ ਹੈ, ਜਿਵੇਂ ਮੈਂ ਪਹਿਲਾਂ ਦੱਸਿਆ, ਤਦੇ ਇਹ ਐਲੀਜੀਬਲ ਨਹੀਂ ਸੀ। ਜਿਵੇਂ ਕਿ ਜਿਹੜੇ ਅਸੀਂ ਦੋ ਦੋਸ਼ੀ ਫੜੇ ਨੇ, ਬੱਲੂ ਤੇ ਉਹਦਾ ਸਾਥੀ ਕੰਵਰਦੀਪ, ਜਿਹਤੋਂ ਇਹ ਪੂਰੀ ਲੜੀ ਚੱਲੀ ਹੈ, ਇਹਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਸੀ। ਬਾਕੀਆਂ ਤੇ ਵੀ ਕਿਸੇ ਤੇ ਹਰਟ ਤੇ ਅ, ਦੜੇ ਸੱਟੇ ਦੇ ਕਾਫੀ ਪਰਚੇ ਹੈਗੇ ਨੇ, ਤਾਂ ਕਈ ਸ਼ੌਕੀਆ ਤੌਰ ਤੇ, ਕਈ ਆਪਣੀ ਸੋ ਕਾਲਡ ਸੈਲਫ ਪ੍ਰੋਟੈਕਸ਼ਨ ਲਈ ਅ, ਰੱਖਦੇ ਸੀ।
ਤਾਂ ਬਿਲਕੁਲ ਤੁਸੀਂ ਇਸ ਵੇਲੇ ਪੁਲਿਸ ਟੀਮ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਨ੍ਹਾਂ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ ਔਰ ਇਹ ਦੋਸ਼ੀ ਜਿਹੜੇ ਨੇ ਇਹਨਾਂ 'ਚ ਕਾਬੂ ਕੀਤੇ ਗਏ ਨੇ। ਤਾਂ ਪਹਿਲੀ ਵਾਰ ਹੋਇਆ ਹੈ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ, ਕਿਉਂਕਿ ਪੰਜਾਬ 'ਚ ਹਥਿਆਰਾਂ ਦਾ ਬਹੁਤ ਇੱਕ ਤਰ੍ਹਾਂ ਦਾ ਟ੍ਰੈਂਡ ਰਹਿੰਦਾ ਹੈ। ਲੋਕ ਅਕਸਰ ਹਥਿਆਰਾਂ ਦੇ ਨਾਲ ਆਪਣੀ ਵੀਡੀਓਜ਼ ਵੀ ਬਣਾਉਂਦੇ ਨੇ, ਹਥਿਆਰਾਂ ਦੇ ਨਾਲ ਲੋਕੀ ਲੱਗਦੇ ਨਜ਼ਰ ਆਉਂਦੇ ਨੇ, ਕੁਝ ਲੋਕ ਸੇਫਟੀ ਵਾਸਤੇ ਵੀ ਨਜ਼ਰ ਆਉਂਦੇ ਨੇ। ਲੇਕਿਨ ਉਸ ਦੇ ਵਿੱਚ ਅ, ਪੰਜਾਬ ਪੁਲਿਸ ਨੇ ਇੱਕ ਪਰਦਾਫਾਸ਼ ਕੀਤਾ ਕਿ ਜਿਹੜੇ ਲਾਇਸੈਂਸ ਨੇ ਉਹ ਨਕਲੀ ਨੇ। ਤਾਂ ਫਿਲਹਾਲ ਬਾਕੀ ਜਿਹੜੇ ਲਾਇਸੈਂਸ ਨੇ ਸਭ ਦੀ ਭੋ ਘੋਖ ਕੀਤੀ ਜਾਏਗੀ ਕਿ ਆਖਿਰਕਾਰ ਜਿਹੜੇ ਬਾਕੀ ਲਾਇਸੈਂਸ ਬਚੇ ਨੇ, ਕਿ ਉਹ ਵੀ ਨਕਲੀ ਨੇ ਜਾਂ ਅਸਲੀ ਨੇ, ਤਾਂ ਇਸ ਦੀ ਜਾਂਚ ਪੜਤਾਲ ਕੀਤੀ ਜਾਏਗੀ। ਲੇਕਿਨ ਕੁੱਲ ਮਿਲਾ ਕੇ ਵੱਡਾ ਮਾਮਲਾ ਹੈ ਕਿ ਇਸ ਦੇ ਵਿੱਚ ਜਿਹੜਾ ਹੈ ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਤੇ ਫੇਕ ਆਰਮਸ ਲਾਇਸੈਂਸ ਦਾ ਇਹ ਪੰਜਾਬ ਦਾ ਇੱਕ ਤਰ੍ਹਾਂ ਦਾ ਵੱਖਰਾ ਮਾਮਲਾ ਹੈ। ਤਾਂ ਫਿਲਹਾਲ ਇਸ ਦੇ ਵਿੱਚ ਸਰਕਾਰੀ ਤੰਤਰ ਦੇ ਲੋਕ ਜੁੜੇ ਨੇ, ਉਹਨਾਂ ਦੀ ਵੀ ਅ, ਪਹਿਚਾਣ ਕੀਤੀ ਜਾ ਰਹੀ ਹੈ ਤੇ ਇਹਦੇ ਸਮੇਂ 'ਚ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਲੇਕਿਨ ਜਿਸ ਤਰੀਕੇ ਦੇ ਨਾਲ ਦੇਸ਼ ਦੀ ਸੁਰੱਖਿਆ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਉਸ ਦੀ ਇੱਕ ਗੱਲ ਸਾਹਮਣੇ ਆਈ ਹੈ ਤੇ ਪੰਜਾਬ ਪੁਲਿਸ ਨੇ ਇੱਕ ਵੱਡੇ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।